ਜੀਰਾ ਦੇ ਕਸਬਾ ਮੱਖੂ ਦੇ ਪਿੰਡ ਰੰਗਾ ਟਿੱਬੀ 'ਚ ਇੱਕ ਪੁੱਤ ਨੇ ਆਪਣੇ ਹੀ ਪਿਤਾ ਨੂੰ ਗੋਲੀ ਮਾਰ ਦਿੱਤੀ। ਦਰਅਸਲ ਮੁਖਤਿਆਰ ਸਿੰਘ ਦਾ ਆਪਣੇ ਪੁੱਤਰ ਸੁਰਜੀਤ ਸਿੰਘ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ। ਇਸੇ ਦੌਰਾਨ ਸੁਰਜੀਤ ਨੇ ਆਪਣੇ ਪਿਤਾ ਮੁਖਤਿਆਰ ਨੂੰ ਗੋਲੀਆਂ ਮਾਰ ਦਿੱਤੀਆਂ। ਗੰਭੀਰ ਹਾਲਤ ਵਿੱਚ ਮੁਖਤਿਆਰ ਸਿੰਘ ਨੂੰ ਜ਼ੀਰਾ ਹਸਪਤਾਲ ਲਿਆਂਦਾ ਗਿਆ ਸੀ। ਇੱਥੋਂ ਡਾਕਟਰਾਂ ਨੇ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ।
ਮੇਰਾ ਇੱਕ ਛੋਟਾ ਭਰਾ ਸੀ, ਉਹਦੇ ਨਾਲ ਇੱਕ ਛੋਟਾ ਜਿਹਾ ਘਰ ਦਾ ਰੌਲਾ ਸੀ। ਇਸ ਕਰਕੇ ਉਹ ਸਰਦਾਰ ਮੁਖਤਿਆਰ ਸਿੰਘ ਮੇਰਾ ਜੋ ਬਾਪ ਸੀ, ਉਸ ਨੂੰ ਉਸਨੇ ਗੋਲੀ ਮਾਰ ਦਿੱਤੀ। ਸਿੱਧੀਆਂ ਦੋ ਗੋਲੀਆਂ ਮਾਰੀਆਂ।
ਸਾਡੇ ਕੋਲ ਮੁਖਤਿਆਰ ਸਿੰਘ ਨਾਮ ਦਾ ਪੇਸ਼ੈਂਟ ਆਇਆ ਸੀਗਾ ਸਿਵਲ ਹਸਪੀਟਲ ਜੀਰਾ ਐਮਰਜੈਂਸੀ ਦੇ ਵਿੱਚ, ਤੇ ਜੋ ਸਾਨੂੰ ਡਾਕਟਰ ਸਾਹਿਬ ਨਾਲ ਪਤਾ ਲੱਗਿਆ ਕਿ ਉਹ ਚੀਜ਼ ਉਹਦੇ ਇੱਕ ਤਾਂ ਗਲੇ ਤੇ ਗਨ ਸ਼ਾਟ ਇੰਜਰੀ ਸੀਗੀ, ਇੱਕ ਉਹਦੇ ਅ, ਗਲ ਤੇ ਸੀਗੀ, ਫੇਸ ਤੇ ਸੀ। ਉਹਦੇ ਵਾਸਤੇ ਕਾਫੀ ਜ਼ਿਆਦਾ ਬਲੀਡਿੰਗ ਹੋ ਰਹੀ ਸੀਗੀ। ਇਸ ਕਰਕੇ ਡਾਕਟਰ ਸਾਹਿਬ ਨੇ ਪੀਆਈ ਉਹਦੀ ਕੱਟ ਕੇ ਤੇ ਉਹਨੂੰ ਐਮਰਜੈਂਸੀ ਫਰੀਦਕੋਟ ਇੱਕ ਵਾਰ ਰੈਫਰ ਕਰ ਦਿੱਤਾ ਗਿਆ ਹੈ, ਤਾਂ ਕਿ ਜੋ ਵੀ ਉਹਦੇ ਗਲੇ ਤੇ ਮਾਰ ਹੈ ਜਾਂ ਕੋਈ ਵੀ ਉਹਦੇ ਅ, ਜਿਹੜੀ ਨਾੜ 'ਚ ਸੱਟ ਵੱਜੀ ਹੈ ਜਾਂ ਕੋਈ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਕੋਈ ਆਰਟਰੀ ਰਪਚਰ ਹੋਈ ਹੈ, ਉਹ ਫਿਰ ਸਾਰਾ ਉੱਥੇ ਜਾ ਕੇ ਉਹ ਚੈੱਕ ਕਰਵਾ ਸਕਦਾ ਹੈ।